ਚੋਗਾ। ਪਹੁ ਫਟਾਏ ਤੋਂ ਲਗਾਤਾਰ ਪੈ ਰਹੀਆਂ ਕਣੀਆਂ ਦੀ ਬੁਛਾੜ ਨੇ ਮੌਸਮ ਖੁਸ਼ਨੁਮਾ ਕਰ ਰੱਖਿਆ ਸੀ। ਰਾਜਨੇਤਾ ਆਪਣੇ ਆਲੀਸ਼ਾਨ ਬੰਗਲੇ ਵਿੱਚ ਬੈਠੇ ਇਸ ਦਾ ਆਨੰਦ ਮਾਣ ਰਹੇ ਸਨ। ਰਾਜਨੇਤਾ ਅਤੇ ਉਸ ਦਾ ਮੁੱਛ-ਫੁੱਟ ਗੱਭਰੂ ਪੁੱਤਰ ਆਪਣੇ ਆਲੀਸ਼ਾਨ ਬੰਗਲੇ ਵਿੱਚ ਬੈਠੇ ਇਸ ਦਾ ਆਨੰਦ ਮਾਣ ਰਹੇ ਸਨ। ਪੰਛੀਆਂ ਨੇ ਬਾਰਸ਼ ਤੋਂ ਬਚਣ ਲਈ ਬਰਾਮਦੇ ਦੇ ਰੋਸ਼ਨਦਾਨਾਂ ਵਿੱਚ ਸ਼ਰਨ ਲੈ ਰੱਖੀ ਸੀ। ਮੌਕਾ ਵੇਖਦਿਆਂ ਹੀ ਪਿਤਾ ਨੇ ਪੁੱਤਰ ਨੂੰ ਅੰਦਰ ਰੱਖੀ ਕਣਕ ਅਤੇ ਦਾਲ ਦੀਆਂ ਦੋ ਮੁੱਠੀਆਂ ਮੰਗਵਾ ਬਰਾਮਦੇ ਵਿੱਚ ਖਿਲਾਰਨ ਲਈ ਆਖਿਆ। ਚੋਗਾ ਖਿੱਲਰਦਿਆਂ ਹੀ ਬਿਪਤਾ ਮਾਰੇ ਸੁੰਗੜ ਕੇ ਬੈਠੇ ਪੰਛੀ ਟੁੱਟ ਕੇ ਪੈ ਗਏ। ਇਉਂ ਚੋਗਾ ਪਾਉਣ ਦੀ ਲੱਗੀ ਡਿਊਟੀ ਪੁੱਤਰ ਬਿਨਾਂ ਨਾਗਾ ਮਹੀਨਾ ਭਰ ਨਿਭਾਉਂਦਾ ਰਿਹਾ, ਪਰ ਇੱਕ ਦਿਨ ਪਿਤਾ ਵੱਲੋਂ ਕੀਤੀ ਅਚਾਨਕ ਨਾਂਹ ਪੁੱਤਰ ਲਈ ਇੱਕ ਬੁਝਾਰਤ ਬਣ ਗਈ ਸੀ। ਪੰਛੀ ਹਰ ਰੋਜ਼ ਦੀ ਤਰ੍ਹਾਂ ਇਕੱਤਰ ਹੋ ਖੰਭ ਫੈਲਾ ਚੀਕ ਚਿਹਾੜਾ ਪਾ ਰਹੇ ਸਨ, ਜਿਵੇਂ ਚੋਗੇ ਲਈ ਤਰਲੇ ਕੱਢ ਰਹੇ ਹੋਣ। ਹੁਣ ਪਿਤਾ ਨੇ ਪੁੱਤਰ ਨੂੰ ਬੁਲਾ ਕੇ ਅੰਦਰੋਂ ਦਾਣੇ ਖਿਲਾਰਨ ਲਈ ਆਖਿਆ। ਭੁੱਖੇ ਤੇ ਲਾਚਾਰ ਪੰਛੀ ਚੋਗੇ ਲਈ ਉਮੜ ਉਮੜ ਕੇ ਪੈ ਗਏ। ਪਿਤਾ ਨੇ ਪੁੱਤਰ ਤੋਂ ਅੰਦਰ ਪਿਆ ਜਾਲ ਮੰਗਵਾ ਪੰਛੀਆਂ ਉੱਤੇ ਸੁੱਟਣ ਲਈ ਆਖਿਆ। ਪੰਛੀ ਜਾਲ ਤੋਂ ਬੇਖਬਰ ਚੋਗਾ ਚੁਗਣ ਵਿੱਚ ਮਸਰੂਫ ਰਹੇ। ਪੁੱਤਰ ਨੇ ਹੈਰਾਨੀ ਪ੍ਰਗਟ ਕਰਦਿਆਂ ਪਿਤਾ ਨੂੰ ਸਵਾਲ ਕੀਤਾ, "ਪਾਪਾ, ਅਸੀਂ ਤਾਂ ਛੋਟੇ ਹੁੰਦਿਆਂ ਪੜ੍ਹਦੇ ਸੀ ਕਿ ਸ਼ਿਕਾਰੀ ਵੱਲੋਂ ਸੁੱਟਿਆ ਜਾਲ ਪੰਛੀ ਆਕਾਸ਼ ਵਿੱਚ ਲੈ ਉੱਡੇ ਸੀ, ਪਰ ਇਹ ਸਭ ਉਲਟ ਕਿਉਂ? ਕੀ ਅਸੀਂ ਗਲਤ ਪੜ੍ਹਦੇ ਸੀ ਜਾਂ?" "ਨਹੀਂ ਪੁੱਤਰ, ਤੁਸੀਂ ਠੀਕ ਹੀ ਪੜ੍ਹਦੇ ਸੀ। ਅਸਲ ਵਿੱਚ ਉਹ ਸ਼ਿਕਾਰੀ ਅਨਾੜੀ ਸੀ ਤੇ ਪੰਛੀ ਆਜ਼ਾਦ।" "ਪਾਪਾ, ਇਹ ਪੰਛੀ ਵੀ ਆਜ਼ਾਦ ਨੇ, ਅਸੀਂ ਬੱਧੇ ਤਾਂ ਨਹੀਂ, ਇਹ ਅਤੇ ਉਹਨਾਂ ਦੀ ਹੀ ਔਲਾਦ ਨੇ?" ਪੁੱਤਰ ਨੇ ਉਤਸੁਕਤਾ ਨਾਲ ਪੁੱਛਿਆ। "ਨਹੀਂ ਨਹੀਂ ਪੁੱਤਰਾ, ਇਹੀ ਤਾਂ ਨੁਕਤਾ ਹੈ। ਇਹ ਸਿਰਫ਼ ਉਹਨਾਂ ਦੀ ਔਲਾਦ ਨੇ, ਆਜ਼ਾਦ ਨਹੀਂ। ਲੈ ਸੁਣ, ਇਹਨਾਂ ਦੇ ਪੁਰਖੇ ਹੱਦਾਂ ਸਰਹੱਦਾਂ ਦੀਆਂ ਲੰਮੀਆਂ ਉਡਾਰੀਆਂ ਲਾ, ਮਿਹਨਤ ਮੁਸ਼ੱਕਤ ਕਰ ਆਪਣਾ ਆਪਣਾ ਪਸੰਦੀਦਾ ਚੋਗਾ ਚੁਗਦੇ ਸਨ। ਇਸ ਵਿੱਚ ਹੀ ਉਹਨਾਂ ਦੇ ਮਨਾਂ ਦੀ ਤ੍ਰਿਪਤੀ ਹੁੰਦੀ ਸੀ ਅਤੇ ਖੰਭਾਂ ਦੀ ਮਜ਼ਬੂਤੀ ਦਾ ਰਾਜ਼ ਲੁਕਿਆ ਸੀ। ਉਹ ਆਜ਼ਾਦ ਫਿਜ਼ਾ ਦਾ ਆਨੰਦ ਚਾਅ ਅਤੇ ਸ਼ੌਕ ਨਾਲ ਮਾਣਦੇ ਸਨ। ਇਹਨਾਂ ਨੂੰ ਅਸੀਂ ਆਪਣੇ ਸੁੱਟੇ ਚੋਗੇ ਉੱਤੇ ਗਿਝਾ ਲਿਆ ਹੈ। ਇਸ ਲਈ ਇਹਨਾਂ ਦੇ ਖੰਭਾਂ ਦੀ ਸਮਰੱਥਾ ਖਤਮ ਹੋ ਚੁੱਕੀ ਹੈ। ਇਹ ਸਿਰਫ ਤੇ ਸਿਰਫ ਆਪਣੇ ਬੋਝਲ ਖੰਭ ਫੈਲਾ ਕੇ ਚੋਗੇ ਲਈ ਸਾਡੀਆਂ ਲਿੱਲੜੀਆਂ ਕੱਢਣ ਜੋਗੇ ਹੀ ਰਹਿ ਗਏ ਹਨ। ਇਹਨਾਂ ਦੀ ਸਵੈ ਨਿਰਭਰਤਾ, ਭਰੋਸਾ ਤੇ ਸਵੈਮਾਨ ਖਤਮ ਹੋ ਚੁੱਕਾ ਹੈ, ਤਾਂ ਹੀ ਇਹਨਾਂ ਨੂੰ ਤਾਂ ਸਾਡੇ ਸੁੱਟੇ ਜਾਲ ਦਾ ਬਿਲਕੁਲ ਹੀ ਅਹਿਸਾਸ ਨਹੀਂ ਹੋਇਆ। ਹੁਣ ਪੁੱਤਰ ਨੇ ਮੁਸਕਰਾ ਕੇ ਹਾਂ ਵਿੱਚ ਸਿਰ ਹਿਲਾਇਆ ਤੇ ਪਿਤਾ ਦਾ ਚਿਹਰਾ ਚੜ੍ਹਦੇ ਸੂਰਜ ਦੀ ਲਾਲੀ ਵਾਂਗ ਦਰ
ਬਹੁਤ ਬਹੁਤ।